ਸਾਰਾ ਸਤਿ ਸ੍ਰੀ ਅਕਾਲ, ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ। ਉਮੀਦ ਕਰਦਾ ਤੁਸੀਂ ਸਾਰਿਆਂ ਨੇ ਵਧੀਆ ਹੋਣਗੇ, ਵਧੀਆ ਚਾਹੀਦੇ। ਤੇ ਆਰੇ ਚਾਚਾ ਜੀ, ਮੈਂ ਤੇ ਚਾਚਾ ਚੱਲੇ ਆ ਤਾਲਵੰਡੀ ਫਿਲਮ ਵੇਖਣ। ਕਿਹੜੀ ਆ? ਦੇਵ ਡੀਐਸਪੀ ਡੀ ਦੇਵ ਟੂ, ਦੇਵੀ ਆ, ਦੇਵ ਟੂ ਆ।
ਡੀਐਸਪੀ
ਤੇ ਹੁਣ ਚੱਲੇ ਆਪਾਂ ਤਲਵੰਡੀ, ਚੱਲਦੇ ਆ ਹੁਣ। ਤੇ
ਜਾ ਕੇ
ਗੰਨੇ ਖਦਰੇ ਪਏ ਆ ਹੁਣ, ਗੰਨੇ ਦੀ ਰਾਤ ਆ ਨਾ, ਤਾਂ ਖਿਲਰੇ ਪਏ ਆ। ਤੇ ਚੱਲਦੇ ਹੁਣ ਆਪਾਂ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਬਾਕੀ ਰਾਹ 'ਚ ਕੋਈ ਸ਼ਾਟ ਲਵਾਂਗੇ। ਹੁਣ ਚੱਲਦੇ ਆਪਾਂ, ਚੱਲ ਗਏ ਖਾਈ ਦੇ ਗੱਡੀ ਆਪਣੀ। ਚਲੋ ਵੀ ਮੁੰਡਾ, ਚਲੋ ਜੀ, ਆਪਾਂ ਆ ਗਏ ਟੂਲ ਪਲਾਜ਼ੇ ਤੇ ਹੁਣ। ਚੱਲ ਖਾਈ ਦੇ, ਆਪਣਾ ਹੀ ਟੂਲ ਕੱਢਣਾ। ਚਲੋ ਜੀ, ਇਹ ਵੀ ਕਿਹੜਾ ਬੰਦ ਹੋ ਗਿਆ ਜੀ। ਵੀ ਆ ਗਏ ਆ ਨਾਲ ਹੀ ਫਨ is land ਤੇ ਆਪਾਂ ਆ ਗਏ ਸੈਂਡਵਿਚ ਹੋ ਗਏ। ਕੋਈ ਕੋਈ ਵੀ ਨਹੀਂ ਹੋਇਆ ਇੱਥੇ ਤਾਂ ਹੁਣ।
ਕਿੱਧਰ?
ਚੱਲ ਚੱਲ, ਸਿੱਧਾ ਚੱਲ, ਇੱਧਰ ਲੈ, ਇੱਧਰ ਇੱਧਰ ਰੱਖ ਇਹਨੇ। ਚਲੋ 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 ਚਲੋ। ਆ ਬੰਦਾ ਆਪਣੇ ਪਿੰਡ ਦਾ ਜੀ ਹਨਾ। ਉਹ ਗੱਡੀ ਆ ਗਏ ਅਸੀਂ। ਸਾਹਮਣੇ ਹੈਗਾ ਫਨ is land. ਇੱਥੇ ਵੀ ਗਰਮੀਆਂ ਚ ਆਵਾਂਗੇ, ਆਵਾਂਗੇ ਨਾ। ਹਾਂ, ਦੇਖੋ ਜੀ ਕੱਢ ਬੱਚਾ ਬੱਚਾ ਬਹੁਤ ਵਧੀਆ ਬਣਿਆ। ਓਏ ਉਹ ਉੱਥੇ ਆਖਿਆ
ਲੈ ਗਏ।
ਮੈਂ ਬਲੌਗ ਬਣਾਉਣਾ, ਤੂੰ ਲਿਆ ਤਾਂ ਲਿਆ। ਚਲੋ ਜੀ, ਇਹਨੂੰ ਆਖਿਆ ਸੀ ਉੱਥੇ ਲਾ ਦੇ, ਇਹ ਵੀ ਸਿਰਾ ਹੀ ਆ ਪਤੰਦਰ,
ਇਹ ਤਾਂ ਆਪੇ ਹੀ ਹੋ ਗਏ ਤੇ ਦੋਵੇਂ ਜਾਣੇ।
ਇਹ ਵੀ ਪੰਗਾ ਹੀ ਆ। ਚਲ ਕੋਈ ਨਹੀਂ, ਵਧੀਆ। ਲੈ, ਐਨਕਾਂ ਲਾ ਕੇ ਚੱਲਿਆ ਇਹ। ਚਲੋ ਜੀ, ਦੇਵ ਉਹ ਵੀ ਲੱਗੀ, ਦੇਵ ਦੇਖਦੇ, ਦੇਵ ਟੂ। ਚਲੋ ਜੀ, ਹੋਏ ਤਾਂ ਪੁੱਛ ਪੁੱਛ ਲੱਗੇ ਜਾਣ ਡੇ ਹੈਂ। ਤਾਂ ਕਿਹੜੀ ਵੇਖਣੀ ਹੈ ਦੱਸ?
ਆ ਵੀ ਲੱਗੀ ਆ ਨਾ ਫੰਨੀ ਦੀ ਫੰਨੀ ਇਹਦੇ ਨਾਲ ਨਹੀਂ ਹੋ ਗਿਆ।
ਆ ਵੀ ਆ ਵੀ ਲੱਗੀ ਆ, ਆ ਵੀ ਲੱਗੀ ਆ।
ਆ ਵੀ ਲੱਗੀਆਂ ਆ ਵਧੀਆ ਫਿਲਮ।
ਉਹ ਵੇਲੇ ਆ ਦੇਵ ਟੂ ਯਾਰ, ਪਤਾ ਨਹੀਂ ਡੀਐਸਪੀ ਲੈ ਤੇਰਾ।
ਆਪਾਂ ਆ ਗਏ ਹੁਣ ਤੇ ਪਹੁੰਚ ਗਏ ਸੀ, ਚੱਲੇ ਆ, ਅੰਦਰ ਚੱਲਦੇ ਹੁਣ। ਕੀ ਕਹਿੰਦੇ ਹੁੰਦੇ ਆ ਜੀ?
ਦੋ ਮਿੰਟ ਲੱਗ।
ਲੱਗਦਾ ਟਾਈਮ ਏ ਕੀ ਆਉਣਾ ਵੇਖ
ਨੰਬਰ ਆ ਆ ਦੇਖਾ।
ਹਲੋ ਨੰਬਰ।
ਜਾਣਕਾਰੀ ਲੈ ਸਕਦੇ ਹਾਂ।
ਇਹ ਤਾਂ ਪੁੱਛ ਸਕਦੇ ਆ ਵੀ ਕਿਹੜੀ ਫਿਲਮ ਕਦੋਂ ਲੱਗੀ ਆ, ਵੀ ਕਿੰਨੇ ਵਜੇ, ਕਿੰਨੀ ਟਿਕਟ ਆ, ਸਾਰਾ ਕੁਝ ਪੁੱਛ ਸਕਦੇ ਹੋ ਤੁਸੀਂ। ਤੇ ਬਾਕੀ ਅੰਦਰ ਇੱਥੇ ਖਾਣ ਪੀਣ ਨੂੰ ਆ ਗਿਆ। ਇੱਧਰ ਦੋ ਵਨ ਟੂ ਵੀ ਟਿਕਟਾਂ ਕਟਾ ਲਈਆਂ। ਜੇ ਤੁਸੀਂ ਆਉਂਗੇ ਦਸ ਕੁ ਵਜੇ, ਸਾਢੇ ਨੌ ਆਉਂਗੇ ਤੇ ਉਦੋਂ ਨੱਬੇ ਰੁਪਈਆ, ਕੋਈ ਵੀ ਮਾ- ਕਿਹੜੀ ਮਰਜ਼ੀ ਮੂਵੀ ਹੋਵੇ ਤੇ ਉਦੋਂ ਹੈਗਾ ਨੱਬੇ ਰੁਪਈਏ। ਆਪਾਂ ਤੜਕੇ ਤੜਕੇ ਆ ਗਏ, ਚਲੋ ਆਪਣਾ ਫਾਇਦਾ ਹੋ ਗਿਆ। ਤੇ ਇੱਕ ਸੌ ਅੱਸੀ ਪਹਿਲਾਂ, ਜੇ ਲੇਟ ਆਉਂਗੇ ਇੱਕ ਸੌ ਅੱਸੀ ਦੀ ਆ, ਸੁਬਾਹ ਸੁਬਾਹ ਤਾਂ ਨੱਬੇ ਦੀ ਆ ਇਹ। ਜਿਹੜੀ ਮਰਜ਼ੀ ਮੂਵੀ ਵੇਖੋ।
ਦਸ ਵਾਲੇ ਟਾਈਮ ਤੇ।
ਦਸ ਵਾਲੇ ਟਾਈਮ, ਦਸ ਵਾਲੇ ਟਾਈਮ। ਹੁਣ ਚੱਲਦੇ ਆਪਾਂ ਅੰਦਰ ਦੱਸਣ।
ਜਨਾਬ, ਜਨਾਬ, ਮੈਨੂੰ ਬਚਾ ਲਓ ਜਨਾਬ।
ਹਾਂਜੀ ਵੀ ਆਪਾਂ ਆ ਗਏ ਅੰਦਰ ਤੇ ਫਿਲਮ
ਕੌਣ ਆ ਤੂੰ? ਮੈਨੂੰ ਗੋਲੀ ਨਾ ਮਾਰ ਦਿਓ ਜਨਾਬ, ਮੈਨੂੰ ਬਚਾ ਲਓ ਜਨਾਬ।
ਓਏ, ਕੌਣ ਹੈ ਤੂੰ?
ਮਗਰ ਬੈਠਾ ਜਾਵਾਂ।
ਜੀ, ਮੇਰਾ ਨਾਮ ਤਰਸੇਮ ਹੈ ਜਨਾਬ। ਉਹ ਮੈਨੂੰ ਮਾਰ ਦੇਣਗੇ ਜੀ, ਮੈਂ ਮਰਨਾ ਨਹੀਂ ਚਾਹੁੰਦਾ ਜਨਾਬ। ਉਹ ਬੰਦਾ ਬੜਾ ਖਤਰਨਾਕ ਹੈ
ਇੱਧਰ ਕਹਿੰਦੇ ਮੂਵੀ ਬਣੀ ਜਾਂਦੀ ਲੈ,
ਓਏ, ਕੋਈ ਨਹੀਂ ਮਾਰਦਾ ਤੈਨੂੰ ਇੱਥੇ।
ਜਨਾਬ, ਉਹ ਮੈਨੂੰ
ਜੋ ਵੀ ਮਾਮਲਾ, ਬਾਹਰ ਡਿਊਟੀ ਅਫਸਰ ਬੈਠਾ, ਉਹਦੇ ਕੋਲ ਜਾ ਕੇ ਰਿਪੋਰਟ ਲਿਖਾ।
ਵੀਡੀਓ ਬਣਾ ਰਿਹਾ।
ਲੈ ਜਾ ਜਗਤਾਰ ਇਹਨੂੰ।
ਜਨਾਬ, ਮੈਂ ਤੁਹਾਡੇ ਬਿਨਾਂ ਕਿਸੇ ਤੇ ਭਰੋਸਾ ਨਹੀਂ ਕਰ ਸਕਦਾ ਜਨਾਬ। ਮੈਂ ਖਬਰਾਂ 'ਚ ਦੇਖਿਆ ਸੀ, ਸਿਰਫ ਤੁਸੀਂ ਜਾਖੜਾਂ ਨਾਲ ਮੱਥਾ ਲਾ ਸਕਦੇ ਹੋ ਜਨਾਬ।
ਚਲੋ ਜੀ,
ਜਗਤਾਰ, ਛੱਡ ਦੇ ਇਹਨੂੰ।
ਜੀ ਸਰ।
ਤੇਰਾ ਜਾਖੜਾਂ ਨਾਲ ਕੀ ਵਾਸਤਾ ਓਏ?
ਓਕੇ।
ਜਨਾਬ, ਮੈਂ ਤੇ ਮੇਰੀ ਘਰ ਵਾਲੀ ਮੇਰੀ ਘਰਵਾਲੀ ਨੇ ਜੋਨੀ ਜਾਖੜ ਦੀ ਤੀਵੀਂ ਤੇ ਉਹਦੇ ਜਵਾਕ ਨੂੰ ਦੇਖਿਆ ਸੀ।
ਕੀ ਪੱਕਾ ਉਹ ਜੌਨੀ ਜਾਖੜ ਦੀ ਘਰ ਵਾਲੀ ਸੀ?
ਜਨਾਬ, ਮੈਂ ਤਾਂ ਉਸ ਬੰਦੇ ਨੂੰ ਕਦੀ ਦੇਖਿਆ ਨਹੀਂ, ਪਰ ਮੇਰੀ ਤੀਵੀਂ ਦੋਵਾਂ ਨੂੰ ਸਿਆਣਦੀ ਸੀ ਜਨਾਬ। ਜਦ ਜੋਨੀ ਜਾਖੜ ਦਾ ਟੱਬਰ ਬਾਹਰੋਂ ਆਇਆ, ਮੇਰੀ ਘਰਵਾਲੀ ਜੋਨੀ ਜਾਖੜ ਦੇ ਘਰੇ ਕੰਮ ਕਰਦੀ ਸੀ ਜਨਾਬ।
ਤੂੰ ਇਹ ਗੱਲ ਜਾਖੜਾਂ ਨੂੰ ਨਹੀਂ ਦੱਸੀ?
ਜਾਖੜ ਕੋ ਮਣੀ ਚਰਾਉਣ ਵਾਲਾ ਕਿਹੜਾ ਮਾਂ ਦਾ ਪੁੱਤ ਜੰਮ ਪਿਆ ਜੀ?
ਮਾਂ ਦਾ ਪੁੱਤ ਨਹੀਂ, ਮਾਂ ਦੀ ਧੀ। ਜੋਨੀ ਜਾਖੜ ਦੀ ਵਾਈਫ ਉਹਦਾ ਮੁੰਡਾ ਤੇ ਪੈਸੇ ਲੈ ਕੇ ਰਫੂ ਚੱਕਰ ਹੋ ਗਈ। ਹੁਣ ਇਨਫੋਰਮੇਸ਼ਨ ਮਿਲੀ ਹੈ ਕਿ ਉਹਦਾ ਮੁੰਡਾ ਪੰਜੌਰ ਦੇ ਕਿਸੇ ਸਕੂਲ 'ਚ ਪੜ੍ਹਦਾ ਹੈ। ਮੁੰਡੇ ਦੇ ਜ਼ਰੀਏ ਮਾਂ ਤੱਕ ਪਹੁੰਚਣ ਲਈ ਤੂੰ ਸਕੂਲ 'ਚ ਟੀਚਰ ਬਣ ਕੇ ਜਾਏਂਗਾ।
ਜਨਾਬ, ਜਦੋਂ ਸਕੂਲ ਦਾ ਪਤਾ ਹੈ, ਕਲਾਸ ਦਾ ਪਤਾ ਹੈ, ਬੱਚਾ ਚੁੱਕ ਲੈਂਦੇ ਆ ਜੀ ਗੋਦੀ 'ਚ, ਆਪੇ ਮਾਂ ਬਾਰੇ ਦੱਸੂਗਾ।
ਜੋਨੀ ਬਹੁਤ ਸ਼ਾਤਰ ਹੈ। ਉਹ ਨਹੀਂ ਚਾਹੁੰਦਾ ਸੀ ਕਿ ਉਹ ਤੋਂ ਬਿਨਾਂ ਕੋਈ ਉਹਦੀ ਫੈਮਿਲੀ ਤੱਕ ਪਹੁੰਚੇ। ਇਸ ਕਰਕੇ ਉਹਨੇ ਆਪਣੇ ਮੁੰਡੇ ਤੇ ਆਪਣੀ ਵਾਈਫ ਤੱਕ ਪਹੁੰਚਣ ਦੇ ਸਾਰੇ ਸਬੂਤ ਹੀ ਖਤਮ ਕਰਤੇ, ਮਿਲੇ ਹੀ ਕੁਛ ਨਹੀਂ। ਜੋਨੀ ਦੀ ਵਾਈਫ ਯੂਕੇ ਦੀ ਸਿਟੀਜ਼ਨ ਹੈ। ਉਹ ਜਾਂ ਤਾਂ ਸਾਰੇ ਪ੍ਰੂਫ ਆਪਣੇ ਨਾਲ ਲੈ ਕੇ ਗਈ ਹੈ ਜਾਂ ਫਿਰ ਜੋਨੀ ਕੋਲ ਨੇ।
ਉਹਦੀ ਵਾਈਫ ਤੇ ਮੁੰਡੇ ਦਾ ਫੇਸ ਤਾਂ ਕੀ, ਕੋਈ ਨਾਂ ਤੱਕ ਨਹੀਂ ਜਾਣਦਾ। She is a ghost, ਭੂਤ।
ਜਨਾਬ, ਜੇ ਭੂਤ ਆ ਤੇ ਆਪਾਂ ਵੀ ਝਾੜ ਫੂਕ ਤੋਂ ਕੰਮ ਲੈ ਲੈਂਦੇ ਆ ਜੀ, ਘੋੜਨਾ ਫੇਰ ਕੇ ਸਾਰੀ ਸ਼ਨਾਖਤ ਕਰਾ ਲੈਂਦੇ ਆ।
ਤੈਨੂੰ ਕੀ ਲੱਗਦਾ ਜੌਨੀ ਆਪਣਾ ਮੂੰਹ ਖੋਲੂਗਾ? ਜੇ ਪੁਲਿਸ ਨੂੰ ਇਹ ਪੈਸਾ ਮਿਲ ਗਿਆ ਨਾ, ਤਾਂ ਮਹਿਤਾਬ ਸਿੰਘ ਵਰਗੇ ਉਹਦੇ ਕਲਾਇੰਟ ਜੌਨੀ ਨੂੰ ਜਿਉਂਦਾ ਨਹੀਂ ਛੱਡਦੇ। ਤੈਨੂੰ ਪਤਾ ਪੁਲਿਸ ਡਿਪਾਰਟਮੈਂਟ ਦੀ ਲਾਸਟ ਹੋਪ ਕਿਹੜੀ ਹੈ?
ਕੌਣ ਜਨਾਬ?
ਉਜਾਗਰ ਸਿੰਘ ਦਾ, ਉਜਾਗਰ ਸਿੰਘ।
ਮੈਂ ਜੀ?
ਹੂੰ।
ਜਨਾਬ, ਇੱਕ ਨੰਬਰ ਜਾਵਾਂ ਜੀ।
ਦੋ ਵੀ ਕਰੇ, ਉਹ ਵੀ ਆਉਂਦਾ ਹੋਣਾ।
ਜੀ ਜਨਾਬ। ਉਜਾਗਰ ਸਿੰਘ, ਮਹਿਕਮੇ ਨੇ ਤੇਰੀ ਕੁਰਬਾਨੀ ਦਾ ਪੂਰਾ ਇੰਤਜ਼ਾਮ ਕਰ ਲਿਆ। ਇੱਕ ਪਾਸੇ ਮਹਿਤਾਬ ਸਿੰਘ ਤੇ ਜੌਨੀ ਜਾਖੜ, ਦੂਜੇ ਪਾਸੇ ਨੌਕਰੀ, ਮਤਲਬ ਨੋ ਚੋਇਸ, ਮਰਨਾ ਪੈਣਾ, ਜਾਂ ਧੱਕੇ ਖਾ ਖਾ ਕੇ ਜਾਂ ਗੋਲੀ ਖਾ ਕੇ। ਕਰੋ ਤਿਆਰੀ ਜਨਾਬ। ਆਪਾਂ ਗੱਡੀ ਕਿਉਂ ਬਦਲੀ ਹੈ? ਗੱਡੀ ਤੇ ਉਹ ਵੀ ਵਧੀਆ ਚੱਲਦੀ ਜਨਾਬ। ਕੁਆਟਰ ਇਹਨਾਂ ਨੇ ਜ਼ਿਆਦਾ ਦੂਰ ਨਹੀਂ ਦੇਤਾ ਆਪਾਂ ਨੂੰ। ਅੱਛਾ, ਆਏ, ਓਕੇ।
ਲਿਆ ਚਾਬੀ, ਖੋਲਾ ਜਿੰਦਾ।
ਜਨਾਬ, ਤੁਸੀਂ ਅਫਸਰ ਹੈ ਜੀ, ਤੁਸੀਂ ਥੋੜੀ ਖੋਲੋਗੇ, ਮੈਂ ਖੋਲੂੰਗਾ ਜੀ।
ਉਹ ਦੇ ਚਾਬੀ।
ਇਹ ਜਨਾਬ, ਮੈਂ ਖੋਲਦਾ ਜੀ।
ਹਾਂਜੀ ਸਰ।
ਦੇਵ, ਪਹੁੰਚ ਗਏ?
ਸਰ, ਬਸ ਹੁਣ ਪਹੁੰਚੇ ਹੀ ਆ ਜੀ।
Everything as per plan?
ਹਾਂਜੀ ਸਰ, ਸਭ ਪਲਾਨ ਅਕੋਰਡਿੰਗ ਹੀ ਚੱਲ ਰਿਹਾ ਜੀ।
Okay, let me know if anything more required from my side.
Okay sir. ਓਏ, ਉਹ ਜਦ ਚਾਬੀ ਆਪਣੇ ਕੋਲ ਹੈ, ਫਿਰ ਜਿੰਦਾ ਕਿਉਂ ਤੋੜਿਆ ਤੂੰ?
रोकी एक बार जसवंत गाड़ी ने।
ਜਨਾਬ, ਨੇਰੇ ਚਾਬੀ ਸੜੀ ਲੱਗਦੀ ਨਹੀਂ, ਮੈਂ ਇੱਥੇ ਚਾਨਣੇ ਰਮਾਨਾ ਖੋਲ ਲੈਨੇ ਜੀ ਹੁਣ।
ਦਿਮਾਗ ਖਰਾਬ ਹੋ ਗਿਆ ਤੇਰਾ, ਘੱਟ ਡੱਫਿਆ ਕਰ ਥੋੜੀ ਜੀ।
ਜਨਾਬ
हाँ भाई छोरो, ये कार्रवाई रच रहे हो,
ਉਹ ਕੁਛ ਨਹੀਂ ਜੀ, ਉਹ
ਜਨਾਬ ਤਾਲਾ ਖੋਲ ਰਹੇ ਸੀਗੇ ਜੀ,
खोल रहे हो या तोड़ रहे हो?
ਖੋਲ ਖੋਲ ਰਹੇ ਸੀ ਜੀ।
ਖੋਲ ਰਹੇ ਸੀਗੇ ਜੀ।
जसवंत, गेर ले न गाड़ी में, चोर चक्के लाग गए मने तो।
ਜਨਾਬ, ਇੱਥੇ ਗਲਤ ਹੋ ਗਈ ਤੁਸੀਂ। ਲੋਕ ਤਾਂ ਪੁਲਿਸ ਨੂੰ ਚੋਰ ਕਹਿੰਦੇ ਕਹਿੰਦੇ ਨੇ, ਪੁਲਿਸ ਵੀ ਪੁਲਿਸ ਨੂੰ ਚੋਰ ਕਹੂਗੀ ਜੀ।
ਉਜਾਗਰ, ਪਲੀਜ਼ ਥੋੜਾ ਦੂਰ ਰਹੋ, ਪਲੀਜ਼ ਪਲੀਜ਼ ਪਲੀਜ਼।
ਦੂਰੋਂ? ਹਾਏ ਰੱਬਾ, ਮਸਾਂ ਮਸਾਂ ਤੇ ਤੁਸੀਂ ਆਏ ਹੋ।
ਦੇਖੋ, ਤੁਸੀਂ ਵਿਆਹੇ ਹੋ ਰਹੇ ਹੋ, ਤੁਹਾਡਾ ਇੱਕ ਬੱਚਾ ਵੀ ਹੈ, ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀ।
ਕਿਹੜਾ ਵਿਆਹ? ਮੇਰਾ ਤੇ ਕਦੇ ਵਿਆਹ ਹੀ ਨਹੀਂ ਹੋਇਆ। ਮੇਰਾ ਤੇ ਬਸ ਇੱਕ ਛੋਟਾ ਜਿਹਾ ਸ਼ੂਗਰ ਡੈਡੀ ਹੈ।
ਫਿਰ ਆਪਣੇ ਡੈਡੀ ਨੂੰ ਸ਼ੂਗਰ ਦੀ ਦਵਾਈ ਦਿਓ ਤੁਸੀਂ।
ਦਵਾਈ ਤਾਂ ਮੈਂ ਤੁਹਾਨੂੰ ਦਿੰਦੀ।
ਹੈਂ, ਏਲੀਅਨ ਰੱਖਿਆ ਨਾ।
ਚੋਰ, ਰੁਕ ਤੇਰੀ।
ਉਹ ਤੇਰੀ ਉਹ ਸਾਲਿਆ ਭਾਰਾ ਕੇ ਨਾ ਤੋਂ ਇੱਧਰ ਆਓ, ਇੱਧਰ ਆਓ।
ਹਾਏ, ਇਹ ਚੋਰ ਕਿਉਂ ਆ ਗਿਆ?
ਮੈਂ ਫੜਦਾ ਚੋਰ ਨੂੰ ਜਾ ਕੇ।
ਅ- ਅਰੇ।
ਉਹ ਬਚਾ ਮੈਨੂੰ, ਲਾ ਇਹਨੂੰ।
ਉਹ ਆ ਜਾਏ ਤਾਂ ਕੇਸ ਹੀ ਹੋਰ ਨਿਕਲਿਆ। ਨਿਕਲ।
ਜਨਾਬ, ਮੈਨੂੰ ਲੱਗਦਾ ਅੱਜ ਪੁਲਿਸ ਹੱਥੋਂ ਪੁਲਿਸ ਕੁੱਟੀ ਜਾਣੀ, ਆਪਾਂ ਨਿਕਲ ਗਏ।
ਆਪਾਂ ਘਰੇ ਆ ਗਏ ਸੀ, ਘਰੇ ਤਾਂ ਆਏ ਆ ਬਹੁਤ ਟਾਈਮ ਦੇ, ਪਰ ਵਲੌਗ ਬਣਾਉਣ ਦਾ ਟਾਈਮ ਹੀ ਨਹੀਂ ਲੱਗਾ। ਤੇ ਹੁਣ ਆਪਾਂ ਮੱਝ ਆਈ ਆ, ਆਪਾਂ ਆਪਣੀ ਮੱਝ ਆਈ ਆ, ਇੱਕ ਵਾਰ ਮੱਝ ਵਿਖਾਉਂਦੇ ਆ ਤੁਹਾਨੂੰ। ਚਲੋ ਕੀ ਗੱਲ ਆ, ਇਹ ਦਵਾਈ ਲਿਆਂਦੀ ਬਈ, ਬਹੁਤ ਔਖੀ ਮਿਲੀ, ਬਹੁਤ ਜ਼ਿਆਦਾ ਔਖੀ ਮਿਲੀ ਦਵਾਈ। ਤੇ ਹਾਂਜੀ ਤਾਇਆ ਜੀ ਬੋਲ ਤਾਂ ਪਿਆ ਯਾਰ। ਓਏ ਮੀਨੀ, ਓਏ ਦੀ ਦੂਜੀ ਇਹ ਰਹੀ ਆ ਰਹੀ ਮੱਝਾਂ ਮੱਝਾਂ ਬਾਬੇ ਦੀ ਕਿਰਪਾ ਨਾਲ। ਸਤਨਾਮ ਵਾਹਿਗੁਰੂ।
ਆ ਬੱਤੀਆਂ ਜਗਾ ਇਹਨਾਂ
ਤੇ ਆਪਾਂ ਹੁਣ ਘੋੜੇ ਨੂੰ ਪੱਠੇ ਪਾ ਦੇ ਹਨਾ। ਡੈਡੀ ਉਹ ਪਾਊਡਰ ਨਹੀਂ ਖਾਂਦੀ ਇਹ, ਪਤਾ ਨਹੀਂ
ਆਂਦੀ ਜਦੋਂ ਤੇਰੇ ਖੂਨ ਨਹੀਂ। ਭੁੱਖੇ ਨੂੰ ਪਾਉਣੇ ਖਾਣੇ ਖਵਾਇਆ ਨਹੀਂ ਮੇਰਾ। ਉਹ ਖਵਾ ਖਵਾ ਲੋਕਾਂ ਨਾ ਭਰਾਵਾ ਇੰਨਾ ਪਤਾ ਲੱਗ ਲਾ ਰਹੀਆਂ, ਗਾਲਾਂ ਨਹੀਂ ਕਰਦੀਆਂ ਆਈਆਂ।
ਖਵਾਤਾ ਫਿਰ ਤਾਂ।
ਕੌਣ? ਇਹਨੂੰ ਆਣਾ ਜੱਟ ਇੰਨਾ ਨਾ ਮੇਰਾ ਨੱਤ ਭਕਾਈ ਕਰਦਾ ਮੈਂ ਤੇਰੇ ਨਾਲ।
ਚਲੋ ਚੋਕਰ ਨਾ ਕਿਉਂ ਚੋਕਰ ਥੋੜਾ ਪੈ, ਚੋਕਰ ਵਾਲਾ ਪੈ ਜਾਂਦਾ।
ਹੋਰ ਇਹ ਜੱਟ ਵੱਜ ਜੂਗਾ ਤੇਰਾ। ਇਹਨੇ ਕਿਹੜਾ ਗਾਲਾਂ ਕਰਨਾ ਜੇ ਹਜਮ ਹੋ ਜਾਂਦਾ ਸਿੱਧਾ ਐ।
ਤੇ ਹੁਣ ਦਵਾਈ ਅੱਜ ਆਪਾਂ ਪਾਊਡਰ ਪਾਦਾ, ਹੁਣ ਆਪਾਂ ਪਾਉਣਾ, ਹੁਣ ਆਪਾਂ ਟੀਕਾ ਲਾਉਣਾ ਇਹਦੇ ਤੇ ਸੱਤਾਂ ਦਿਨਾਂ ਨੂੰ।
ਫੁੱਲ ਗਿਆ ਮੂਰਖਾ, ਕੋਈ ਜੱਬ ਪਾਏਗਾ
ਚਲ ਕੋਈ ਨਹੀਂ,
ਤੈਨੂੰ ਮੈਂ ਨਿੱਤ ਭਕਾਈ ਕਰਦਾ ਹਿਸਾਬ।
ਠੀਕ ਆ ਜੀ, ਠੀਕ ਆ, ਗਲਤੀ ਹੋਈ। ਤੇ ਹੁਣ ਆਪਾਂ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਤੁਸੀਂ ਸਬਸਕ੍ਰਾਈਬ ਕਰਨਾ ਆਪਣੇ ਚੈਨਲ ਨੂੰ, ਕਰ ਲਓ ਸਬਸਕ੍ਰਾਈਬ। ਮੀਂਹ ਆ ਗਿਆ ਸੀ ਮਾੜਾ ਜਿਹਾ, ਮਾੜਾ ਜਿਹਾ ਬਸ। ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਲਓ ਆਪਣੇ ਚੈਨਲ ਨੂੰ। ਤੁਹਾਨੂੰ ਮਿਲਦੇ ਹਾਂ ਨੈਕਸਟ ਵਲੌਗ 'ਚ। Okay bye.